ਪਿਛਲੇ ਕੁਝ ਅਰਸੇ ਤੋਂ ਪੰਜਾਬੀ ਫਿਲਮ ਇੰਡਸਟਰੀ ਬਹੁਤ ਗਰੋ ਕਰ ਰਹੀ ਹੈ ਤੇ ਹਰ ਛੋਟਾ ਵੱਡਾ ਹੀਰੋ ਕੁਝ ਨਵਾਂ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ। ਅਸੀਂ ਗੱਲ ਕਰ ਰਹੇ ਹਾਂ ਅੱਜ Gippy Grewal ਦੀ ਨਵੀਂ ਫਿਲਮ "ਅਕਾਲ" ਬਾਰੇ। ਕੁਝ ਜਥੇਬੰਦੀਆਂ ਕਹਿੰਦੀਆਂ ਨੇ ਕਿ ਇਸ ਫਿਲਮ ਨੂੰ ਨਹੀਂ ਦੇਖਣਾ ਚਾਹੀਦਾ, ਇਹ ਸਾਡੇ ਸਿਧਾਂਤ ਦੇ ਖਿਲਾਫ ਹੈ, ਤੇ ਕੁਝ ਜਥੇਬੰਦੀਆਂ ਕਹਿੰਦੀਆਂ ਕਿ ਇਸ ਫਿਲਮ ਨੂੰ ਜ਼ਰੂਰ ਦੇਖਣਾ ਚਾਹੀਦਾ। ਇਹ ਫਿਲਮ ਕੱਲ੍ਹ ਰਿਲੀਜ਼ ਹੋਈ ਹੈ ਤੇ ਮੇਰੇ ਦਿਲ ਵਿੱਚ ਵੀ ਇਹ ਵਲਵਲੇ ਉੱਠ ਰਹੇ ਸੀ ਕਿ ਆਖਿਰ ਇਹੋ ਜਿਹਾ ਕੀ ਹੈ ਇਸ ਫਿਲਮ ਦੇ ਵਿੱਚ ਜਿਹੜਾ ਇੰਨਾ ਰੌਲਾ ਪੈ ਰਿਹਾ ਹੈ। ਕੱਲ੍ਹ ਰਾਤੀ ਲੇਟ ਨਾਈਟ ਸ਼ੋਅ ਮੈਂ ਇਹ ਫਿਲਮ ਦੇਖ ਕੇ ਆਇਆ ਤੇ ਦੇਖਣ ਤੋਂ ਬਾਅਦ ਜੋ ਮੈਂ ਮਹਿਸੂਸ ਕੀਤਾ ਕਿ ਇਹ ਫਿਲਮ ਹਰ ਇੱਕ ਸਿੱਖ ਨੂੰ ਦੇਖਣੀ ਚਾਹੀਦੀ ਹੈ। ਇਹ ਫਿਲਮ ਕਿਸੇ ਵੀ ਯੋਧਾ ਦੀ ਕਹਾਣੀ ਨਹੀਂ ਹੈ, ਕਿਸੇ ਵੀ ਸਾਖੀ ਦੇ ਆਧਾਰਿਤ ਨਹੀਂ ਹੈ, ਕਿਸੇ ਵੀ ਵਿਦਵਾਨ ਦੇ ਆਧਾਰਿਤ ਨਹੀਂ ਹੈ। ਇਹ ਕਹਾਣੀ ਹੈ ਇੱਕ ਆਮ ਸਿੱਖ ਦੀ ਜਾਂ ਆਮ ਸਿੰਘ ਦੀ, ਜਿਹੜਾ ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ, ਆਪਣੇ ਪਿੰਡ ਨੂੰ ਬਚਾਉਣ ਵਾਸਤੇ ਜੱਦੋ-ਜਹਿਦ ਕਰਦਾ ਹੈ। ਅਕਾਲ ਫਿਲਮ ਦਾ ਮੁੱਖ ਕਿਰਦਾਰ Gippy Grewal ਨੇ ਨਿਭਾਇਆ ਆ ਤੇ ਉਸ ਦਾ ਆਪਣਾ ਹੀ ਨਾਮ ਇਸ ਫਿਲਮ ਦੇ ਵਿੱਚ ਅਕਾਲ ਸਿੰਘ ਹੈ। ਅਕਾਲ ਸਿੰਘ ਇੱਕ ਸਿੱਖ ਯੋਧਾ ਆ ਜਿਹੜਾ ਧਰਮ ਦੀ ਰੱਖਿਆ ਲਈ ਮੈਦਾਨ ਵਿੱਚ ਉਤਰ ਜਾਂਦਾ ਆ। ਬਹੁਤ ਸੋਹਣੀ ਫਿਲਮ ਹੈ। ਕਹਾਣੀ ਬੇਸ਼ੱਕ ਥੋੜ੍ਹੀ ਜਿਹੀ ਕਮਜ਼ੋਰ ਹੈ, ਪਰ ਫਿਲਮ ਦੇ ਡਾਇਲੋਗ ਬਹੁਤ ਹੀ ਵਧੀਆ ਨੇ। ਫਿਲਮ ਦੇ ਹਰ ਕਿਰਦਾਰ ਨੇ ਆਪਣੇ ਆਪਣੀ ਭੂਮਿਕਾ ਦੇ ਨਾਲ ਨਿਆਂ ਕੀਤਾ ਆ। ਕਿਸੇ ਨੂੰ ਵੀ ਇੱਕ ਨੰਬਰ ਜਾਂ ਦੋ ਨੰਬਰ ਜਾਂ ਤਿੰਨ ਨੰਬਰ ਕਹਿਣਾ ਬਹੁਤ ਮੁਸ਼ਕਿਲ ਹੈ। ਜੇ ਅਸੀਂ ਗੁਰਪ੍ਰੀਤ ਘੁੱਗੀ ਜੀ ਦੀ ਗੱਲ ਕਰੀਏ ਤੇ ਮੈਂ ਗੁਰਪ੍ਰੀਤ ਘੁੱਗੀ ਜੀ ਨੂੰ ਇਹ ਬੇਨਤੀ ਕਰੂੰਗਾ ਕਿ ਹੁਣ ਤੁਸੀਂ ਆਪਣੇ ਆਪ ਨੂੰ ਗੁਰਪ੍ਰੀਤ ਘੁੱਗੀ ਨਾ ਕਿਹਾ ਕਰੋ, ਹੁਣ ਤੁਸੀਂ ਹਕੀਕਤ ਦੇ ਵਿੱਚ ਗੁਰਪ੍ਰੀਤ ਸਿੰਘ ਵੜੈਚ ਬਣ ਚੁੱਕੇ ਹੋ, ਕਿਉਂਕਿ ਹੁਣ ਤੁਹਾਡੀ ਜਿਹੜੀ ਅਦਾਕਾਰੀ ਹੈ ਉਹ ਕਮੇਡੀ ਨਹੀਂ, ਇੱਕ ਬਹੁਤ ਸੁਲਝੀ ਹੋਈ ਅਦਾਕਾਰੀ ਹੋ ਚੁੱਕੀ ਹੈ। ਤੁਸੀਂ ਹੁਣ ਨਵੀਂ ਜਨਰੇਸ਼ਨ ਨੂੰ ਜਾਂ ਨਵੇਂ ਐਕਟਰਾਂ ਨੂੰ ਸੇਧ ਦੇਣ ਦਾ ਕੰਮ ਕਰ ਰਹੇ ਹੋ। ਬਾ ਕਮਾਲ ਐਕਟਿੰਗ ਕੀਤੀ ਹੈ ਗੁਰਪ੍ਰੀਤ ਸਿੰਘ ਵੜੈਚ ਨੇ। ਬੇਸ਼ੱਕ ਤੁਸੀਂ ਸਾਰੇ ਉਹਨੂੰ ਗੁਰਪ੍ਰੀਤ ਘੁੱਗੀ ਕਹਿੰਦੇ ਹੋ, ਪਰ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਮੇਰੀ ਨਿਗਾਹ ਦੇ ਵਿੱਚ ਉਹਨਾਂ ਦਾ ਕੱਦ ਹੋਰ ਉੱਚਾ ਹੋ ਗਿਆ ਹੈ।
ਦਰਅਸਲ ਇਹ ਫਿਲਮ ਦਾ ਹਰ ਅਦਾਕਾਰ ਬਹੁਤ ਸੋਹਣਾ ਕੰਮ ਕਰ ਰਿਹਾ ਹੈ। ਬੇਸ਼ੱਕ ਅਸੀਂ ਗੱਲ ਕਰੀਏ ਜਿਹੜੀ ਫਿਲਮ ਦੀ ਹੀਰੋਇਨ ਹੈ ਨਿਮਰਤ ਖਹਿਰਾ ਦੀ, ਬਾ ਕਮਾਲ ਸਿੰਘਣੀ ਦੇ ਰੋਲ ਦੇ ਵਿੱਚ ਉਹ ਜਚੀ ਹੈ। ਤੇ ਜੇ ਅਸੀਂ ਗੱਲ ਕਰੀਏ ਫਿਲਮ ਦੇ ਬਾਕੀ ਕਲਾਕਾਰਾਂ ਦੀ, ਤੇ ਨਿਕੇਤਨ ਧੀਰ ਨੇ ਪੰਜਾਬੀ ਫਿਲਮ ਇੰਡਸਟਰੀ ਵਿੱਚ ਕਦਮ ਰੱਖਿਆ ਆ। ਨਿਕੇਤਨ ਧੀਰ ਪੁਰਾਣੇ ਐਕਟਰ ਪੰਕਜ ਧੀਰ ਦਾ ਬੇਟਾ ਆ, ਜਿਹਨੇ ਕਈ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ ਅਤੇ ਮਹਾਭਾਰਤ ਦੇ ਵਿੱਚ ਕਰਨ ਦਾ ਰੋਲ ਅਦਾ ਕੀਤਾ ਸੀ। ਕਿਉਂਕਿ ਉਹਦੀ ਜਿਹੜੀ ਬੈਕਗ੍ਰਾਉਂਡ ਹੈ ਪੰਜਾਬੀ ਹੈ ਤੇ ਉਹਦਾ ਜਿਹੜਾ ਡੀਲ ਡੀਲ ਰੋਲ ਹੈ ਉਹ ਵੀ ਬਹੁਤ ਮਜ਼ਬੂਤ ਤੇ ਉੱਚਾ ਲੰਬਾ ਆ। ਇੱਕ ਟੌਪ ਦਾ ਵਿਲਨ ਸਾਬਿਤ ਹੋਇਆ ਇਸ ਫਿਲਮ ਦੇ ਵਿੱਚ। ਜੇ ਅਸੀਂ ਗੱਲ ਕਰੀਏ ਸਾਡੇ, ਤੁਹਾਡੇ, ਮੇਰੇ ਸਾਰਿਆਂ ਦੇ ਪਿਆਰੇ ਪੰਮੇ ਦੀ, ਮਤਲਬ ਕਿ ਪ੍ਰਿੰਸ ਕੰਵਲਜੀਤ ਦੀ, ਤਾਂ ਬਾ ਕਮਾਲ ਕੰਮ ਕੀਤਾ ਹੈ। ਬੇਸ਼ੱਕ ਉਹਦੀ ਭੂਮਿਕਾ ਇਹਦੇ ਵਿੱਚ ਨੈਗੇਟਿਵ ਹੈ, ਪਰ ਉਹਨੇ ਆਪਣੇ ਰੋਲ ਨਾਲ ਪੂਰਾ ਨਿਆਂ ਕੀਤਾ ਹੈ। ਰੰਗਮੰਚ ਦੀ ਕਲਾਕਾਰ ਮੀਤਾ ਵਸ਼ਿਸ਼ਟ ਬਹੁਤ ਖੂਬਸੂਰਤ ਅਦਾਕਾਰੀ ਨਾਲ ਜਚੀ ਹੈ। ਜੇ ਆਪਾਂ ਹੁਣ ਇੱਥੇ ਗੱਲ ਕਰੀਏ Gippy Grewal ਦੇ ਸੁਪੁੱਤਰ ਦੀ, ਛਿੰਦਾ ਗਰੇਵਾਲ, ਤਾਂ ਮੈਂ ਵੈਸੇ ਇਹ ਵੀ ਕਹਾਂਗਾ ਕਿ ਜਿਹੜੀ ਇਹ ਫਿਲਮ ਹੈ Gippy Grewal ਦੇ ਨਾਲ ਨਾਲ ਛਿੰਦਾ ਗਰੇਵਾਲ ਦੀ ਫਿਲਮ ਹੈ, ਕਿਉਂਕਿ ਜੋ ਉਹਨੇ ਐਕਟਿੰਗ ਕੀਤੀ ਹੈ ਤੇ ਜੋ ਉਹਨੇ ਡਾਇਲੋਗ ਡਿਲੀਵਰੀ ਦਿੱਤੀ ਹੈ, ਬਾ ਕਮਾਲ ਹੈ। ਰਾਤ ਨੂੰ ਜਦੋਂ ਮੈਂ ਇਸ ਫਿਲਮ ਨੂੰ ਦੇਖਿਆ ਤਾਂ ਸਾਰੀ ਰਾਤ ਮੈਨੂੰ ਛਿੰਦੇ ਗਰੇਵਾਲ ਦਾ ਇੱਕ ਡਾਇਲੋਗ ਦਿਮਾਗ ਵਿੱਚ ਘੁੰਮਦਾ ਰਿਹਾ ਕਿ ਕੌਮ ਨੂੰ ਮੇਰੀ ਜ਼ਰੂਰਤ ਅੱਜ ਹੈ ਤੇ ਮੈਂ ਵੱਡੇ ਹੋਣ ਦਾ ਇੰਤਜ਼ਾਰ ਕਰਾਂ। ਕਿਆ ਖੂਬ ਡਾਇਲੋਗ ਲਿਖਿਆ Gippy Grewal ਨੇ। ਕਹਾਣੀ Gippy Grewal ਨੇ ਆਪ ਲਿਖੀ ਹੈ, ਡਾਇਰੈਕਸ਼ਨ ਉਹਨੇ ਆਪ ਦਿੱਤੀ ਹੈ ਤੇ ਮਿਊਜ਼ਿਕ ਜਿਹੜਾ ਆ ਬਾ ਕਮਾਲ ਹੈ। ਬੇਸ਼ੱਕ ਫਿਲਮ ਇੱਕ ਪਿੰਡ ਦੇ ਵਿੱਚ ਘੁੰਮਦੀ ਹੈ, ਫਿਲਮ ਦੀ ਜਿਹੜੀ ਕਹਾਣੀ ਹੈ ਥੋੜ੍ਹੀ ਜਿਹੀ ਕਮਜ਼ੋਰ ਹੈ, ਪਰ ਡਾਇਰੈਕਸ਼ਨ ਬਹੁਤ ਵਧੀਆ ਆ, ਫਿਲਮਾਇਆ ਬਹੁਤ ਵਧੀਆ ਗਿਆ। ਮੈਂ ਕਹਾਂਗਾ ਕਿ ਤੁਸੀਂ ਕਿਸੇ ਦੇ ਵੀ ਗੱਲਾਂ ਵਿੱਚ ਨਾ ਆਓ, ਤੁਸੀਂ ਆਪ ਇਸ ਫਿਲਮ ਨੂੰ ਦੇਖੋ ਤੇ ਫਿਰ ਤੁਸੀਂ ਦੱਸੋ ਕਿ ਇਹ ਫਿਲਮ ਦੇ ਵਿੱਚ ਕੀ ਕਮੀ ਹੈ। ਮੈਂ ਤਾਂ ਇਹੀ ਕਹਾਂਗਾ ਕਿ ਜਿਹੜੀ ਪੰਜਾਬੀ ਫਿਲਮ ਇੰਡਸਟਰੀ ਹੈ ਇਸ ਟਾਈਮ ਬਹੁਤ ਗਰੋ ਕਰ ਰਹੀ ਹੈ ਔਰ ਇਹੋ ਜਿਹੀਆਂ ਫਿਲਮਾਂ ਬਣਦੀਆਂ ਰਹਿਣੀਆਂ ਚਾਹੀਦੀਆਂ ਹਨ। ਫਿਲਮ ਦਾ ਹਰ ਸੀਨ ਬਾ ਕਮਾਲ ਹੈ। ਦਰਿਆ ਦੇ ਇਸ ਪਾਰ ਤੇ ਦਰਿਆ ਦੇ ਉਸ ਪਾਰ ਦੀ ਕਹਾਣੀ ਆ। ਵਿਲਨ ਦਾ ਜਿਹੜਾ ਤਬਕਾ ਆ ਉਹਨੇ ਆਪਣੀ ਅਦਾਕਾਰੀ ਦਾ ਲੋਹਾ ਮਨਵਾਇਆ ਤੇ ਜਿਹੜਾ ਇੱਧਰਲਾ ਤਬਕਾ ਆ ਸਭ ਨੇ ਆਪਣੀ ਆਪਣੀ ਅਦਾਕਾਰੀ ਵਧੀਆ ਤਰੀਕੇ ਨਾਲ ਕੀਤੀ ਆ। ਇਸ ਫਿਲਮ ਦੇ ਵਿੱਚ ਇੱਕ ਪਲੱਸ ਪੁਆਇੰਟ ਹੋਰ ਵੀ ਹੈ ਕਿ ਇਸ ਫਿਲਮ ਦੇ ਵਿੱਚ Gippy Grewal ਦੇ ਵੱਡੇ ਸੁਪੁੱਤਰ ਨੇ ਏਕਮ ਗਰੇਵਾਲ ਨੇ ਵੀ ਰੋਲ ਨਿਭਾਇਆ ਵਾ। ਚੀਚੀ ਦੇ ਇਸ ਛੋਟੇ ਜਿਹੇ ਰੋਲ ਦੇ ਵਿੱਚ ਕਿਆ ਖੂਬ ਅਦਾਕਾਰੀ ਦਿਖਾਈ ਹੈ ਉਸ ਬੱਚੇ ਨੇ। ਤੇ ਇਸ ਫਿਲਮ ਨੇ ਇੱਕ ਹੋਰ ਸਿੱਖਿਆ ਦਿੱਤੀ ਹੈ ਕਿ ਅਸੀਂ ਆਪਣੇ ਬਜ਼ੁਰਗਾਂ ਦੀਆਂ ਪੁਰਾਣੀਆਂ ਚੀਜ਼ਾਂ ਨੂੰ ਸੁੱਟ ਦਿੰਦੇ ਹਾਂ ਇਹ ਕਹਿ ਕੇ ਕਿ ਇਹ ਤਾਂ ਹੁਣ ਕੰਮ ਦੀਆਂ ਨਹੀਂ ਰਹੀਆਂ, ਪਰ ਸਮਾਂ ਪੈਣ ਤੇ ਉਹ ਸੁੱਟੀ ਹੋਈ ਚੀਜ਼ ਵੀ ਜਦੋਂ ਆਪਣਾ ਜਲਵਾ ਦਿਖਾਉਂਦੀ ਹੈ ਤੇ ਇਹ ਫਿਲਮ ਦਾ ਮੁੱਖ ਆਕਰਸ਼ਕ ਹੈ। ਬਾ ਕਮਾਲ ਫਿਲਮ ਬਣਾਈ ਗਈ ਹੈ। ਇਸ ਫਿਲਮ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ। ਵੈਸੇ ਤਾਂ ਮੈਂ ਇਸ ਕਾਬਿਲ ਨਹੀਂ ਕਿ ਕਿਸੇ ਫਿਲਮ ਨੂੰ ਨੰਬਰ ਦਿਆਂ, ਪਰ ਮੈਂ ਫਿਲਮ ਦੇ ਹਰ ਐਕਟਰ ਦੀ ਤਾਰੀਫ ਕਰਾਂਗਾ ਔਰ ਸਭ ਨੂੰ ਨੰਬਰ ਇੱਕ ਹੀ ਕਵਾਂਗਾ। ਵਿਰੋਧ ਦੇ ਬਾਵਜੂਦ ਵੀ ਇਹ ਜਿਹੜੀ ਫਿਲਮ ਹੈ, ਕੱਲ੍ਹ ਸਿਨੇਮਾ ਘਰਾਂ ਦੇ ਵਿੱਚ ਲੱਗੀ ਹੈ। ਬੇਸ਼ੱਕ ਫਿਲਮ ਸ਼ੁੱਕਰਵਾਰ ਰਿਲੀਜ਼ ਹੁੰਦੀ ਹੈ, ਪਰ ਇਹ ਵੀਰਵਾਰ ਕੀਤੀ ਗਈ ਹੈ, ਇਸ ਕਰਕੇ ਸ਼ੋਅ ਦੇ ਵਿੱਚ ਬਹੁਤਾ ਰਸ਼ ਨਹੀਂ ਸੀ। ਗਿਣਤੀ ਦੇ ਅਸੀਂ ਬਾਰਾਂ ਪੰਦਰਾਂ ਹੀ ਬੰਦੇ ਸੀ, ਪਰ ਉਹ ਬਾਰਾਂ ਪੰਦਰਾਂ ਬੰਦੇ ਵੀ ਪੂਰੇ ਜਨੂੰਨ ਦੇ ਨਾਲ ਉਹ ਫਿਲਮ ਦੇਖ ਰਹੇ ਸੀ। ਮੈਂ ਕਹਾਂਗਾ ਕਿ ਜਿਹੜੇ ਸਾਡੇ ਸਿੱਖ ਪਰਿਵਾਰ ਨੇ ਜਾਂ ਪੰਜਾਬੀ ਪਰਿਵਾਰ ਨੇ, ਉਹਨਾਂ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ, ਕਿਉਂਕਿ ਇਹ ਫਿਲਮ ਬੱਚਿਆਂ ਦੇ ਵਿੱਚ ਜੋਸ਼ ਬਣਾਉਂਦੀ ਹੈ ਤੇ ਜਿਹੜੀ ਸਾਡੀ ਸਿੱਖ ਕੌਮ ਹੈ, ਉਹਦੇ ਜਜ਼ਬੇ ਨੂੰ ਜ਼ਾਹਰ ਕਰਦੀ ਹੈ। ਮੈਂ ਫਿਰ ਇੱਕ ਵਾਰੀ ਕਹਾਂਗਾ ਕਿ ਤੁਸੀਂ ਲੋਕਾਂ ਦੀਆਂ ਗੱਲਾਂ ਵਿੱਚ ਨਾ ਆਓ, ਖੁਦ ਜਾਓ, ਖੁਦ ਇਸ ਫਿਲਮ ਨੂੰ ਦੇਖੋ ਤੇ ਖੁਦ ਇਸ ਫਿਲਮ ਦਾ ਰਿਵਿਊ ਦਿਓ। ਹੱਸਦੇ ਵਸਦੇ ਰਹੋ, ਖੁਸ਼ ਰਹੋ।